ਕੰਮ ਇਹ ਕਰਨਾ ਸੀ ਨਾ, ਇਹ ਤਾਂ ਹੋ
ਜਾੜਤਾ ਵਾ ਮਾਤਾ ਮੇਰਾ ਕ- ਉਹ ਲੈ ਮਾਤਾ।
ਭੈਣ ਜੀ ਵੀ ਹੱਸਣ ਡਏ ਸੀ ਜਦੋਂ ਲਵਲੀ ਨੂੰ ਵੇਖਿਆ। ਇਹ ਮੈਂ ਮੈਂ ਸਾਰੇ ਜਾਣੇ ਨਾ ਮੇਰੀ ਗੱਲ ਸੁਣ ਲਓ।
ਐਂਡ ਵਨ।
ਕੀ ਕਰਨਾ?
ਮੈਂ ਤੇ ਅੱਗੇ ਵੀ ਕਈ ਵਾਰੀ ਆਇਆ ਵਾਂ, ਉਦੋਂ ਤੇ ਸਮਾਨ ਆਇਆ ਨਹੀਂ ਕੋਈ ਵੀ। ਅੱਜ ਹੀ ਆਉਣਾ ਸੀ।
ਨਹੀਂ ਫੋਨ ਕਰਕੇ ਆਉਂਦਾ ਹਾਂ, ਇਹ ਕਿ ਭੱਜਾ ਆਇਆ?
ਮੈਂ ਵੀ ਆਖਾਂ ਵੀ ਪਕੌੜੇ ਕਾਲੀ ਖਵਾਲਣ ਡੇ ਆ ਮੈਨੂੰ ਨਹਿਰ ਤੋਂ।
ਲਵਲੀ।
ਐਂਡ ਵਨ।
ਮੈਂ ਵੀ ਆਖਾਂ।
ਹੋਇਆ ਜਾ ਕੇ।
ਭੈਣ ਜੀ, ਗਲਤੀ ਤੇ ਉਹਦੀ ਵੀ ਆ। ਉਹ ਜੋ ਸਰਾਣਾ ਮੱਲ ਕੇ ਬੈਠਾ, ਉਹਦਾ ਨੀ ਫਰਜ਼ ਬਣਦਾ ਵੀ ਜਾਵਾਂ ਪੇਕੇ ਪੇਕੇ।
ਠੀਕ ਆ ਨਾ?
ਕੋਈ ਗੱਲ ਨਹੀਂ, ਲਾ ਦੀ।
ਤੇ ਮਾਸੀ, ਤੂੰ ਜਿਹੜੀ ਰਹਿਣ ਆਈ ਆ ਨਾ, ਤੂੰ ਵੀ ਚੱਲ ਨਾਲ ਹੀ ਇਹਨਾਂ ਦੇ।
ਹੁਣ ਮੈਂ ਸ਼ੁਰੂ ਇਹ, ਕਿੱਥੋਂ?
ਜਾਂ ਫਿਰ ਉਹਨੂੰ
ਵਨ।
ਜਾਂ ਉਹਦੇ ਭਰਾ ਨੂੰ ਕਹਿ ਜੇ।
ਐਂਡ ਵਨ।
ਰੁਪਿੰਦਰ।
ਹਾਂਜੀ।
ਅੱਜ ਨਾ ਕਿਹਦਾ ਹੈਗਾ ਚੁੰਨੀ ਤੇ ਮੈਂ ਸਹੀ ਦੇਣ ਡਿਆ ਇਹ ਤਾਂ।
ਤੂੰ ਇੰਨੀ ਸਹੀ ਦੇ ਰਿਹਾ ਵੀ ਤੇ ਕੋ ਪੱਲਾ ਨਹੀਂ ਸਿੱਧਾ ਹੋਣ ਡਿਆ। ਉਹ ਵੇਖ ਵੇਖੀ ਵੇਖੀ ਪੱਲਾ ਟੇਢਾ, ਪੱਲਾ ਟੇਢਾ ਸਿਰ ਦੇ ਉੱਤੇ।
ਇੱਥੇ ਜਰਾ।
ਇਹ ਏਦਾਂ ਕਰਿਓ ਨਾ, ਚੱਲ ਹੁਣ ਦੋ।
ਹਾਂ, ਗੋਡੇ ਤੋਂ ਫੜੀ ਹਜੇ ਤਾਂ।
ਇਹ ਇੱਥੇ ਜੀ।
ਹਾਂ, ਐਂਡ ਵਨ।
ਚਲੋ ਫਿਰ।
ਵਨ।
ਚਲੋ ਫਿਰ।
ਰੁਪਿੰਦਰ, ਅੱਜ ਨਾ ਤੇਰਾ ਪਹਿਲਾ ਦਿਨ ਵਾ ਵੀ।
ਟੂ ਵਨ।
ਉਹ ਕੋਈ ਗੱਲ ਨਹੀਂ।
ਟੂ ਵਨ।
ਮੰਮੀ ਜੀ, ਜੀ ਕਿੱਥੇ ਲੱਗਦਾ ਆ ਭਾਵੇਂ ਇੱਥੇ ਨਾ ਸੁੱਖ ਸੁੱਖ।
ਕਰ ਲਾ ਕਰ ਲਾ ਕਰ ਲਾ, ਹੱਥ ਉਠਾ ਜਾਣੇ।
ਅੱਗੇ ਤੇਰੇ ਡਿੱਗ ਜਾਣੇ।
ਚਲੋ ਚਲੋ ਚਲੋ।
ਟੂ ਵਨ।
ਜਿਹਦੀ ਖਿਆਲ ਨਹੀਂ ਆਇਆ ਮੈਨੂੰ ਤੇ ਗਲਤ ਗੱਲ।
ਟੂ ਵਨ।
ਕਿਉਂ ਹਾਰਨਾ ਨਹੀਂ ਹੋ?
ਕੋਈ ਗੱਲ ਨਹੀਂ ਭਾਜੀ, ਪਰਵਾਹ ਨਾ ਕਰੋ ਤੁਸੀਂ।
ਠੀਕ ਹੈ, ਠੀਕ।
ਪ੍ਰਾਹੁਣਿਆ, ਤੂੰ ਵੀ ਆ ਜਾ ਲਾਗੇ।
ਕੋਈ ਗੱਲ ਨਹੀਂ ਭਾਜੀ, ਬੈਠੇ ਆ।
ਵਨ।
ਚਲੋ ਇੱਕ ਇੱਕ ਵਾਰੀ ਨਾ ਦੋਵੇਂ ਜਣੇ ਜਿੱਤ ਗਏ ਆ, ਪੰਜ ਵਾਰੀ ਹੁੰਦਾ ਸਗਨ ਕਰਨਾ।
ਚਲੋ ਕੋਈ ਗੱਲ ਨਹੀਂ, ਗਾੜੀ ਹੁਣ ਵੇਖ ਲੈਨੇ ਆ।
ਵਨ।
ਲੈ ਮੇਰਾ ਪੁੱਤ ਦੋ ਵਾਰਾਂ ਜਿੱਤ ਗਿਆ।
ਵਨ ਵਨ ਟੂ ਵਨ।
ਵੀ ਕੀ ਉਹਨਾਂ ਵਿਚਾਰਿਆਂ ਦਾ ਖਰਚਾ ਕਰਾਉਣਾ ਵਾ? ਨਹੀਂ, ਉਹ ਤਾਂ ਸਾਨੂੰ ਕਹਿੰਦੇ ਸੀ। ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਹੋਰ ਫਿਰ ਲਵਲੀ?
ਵਧੀਆ ਵਧੀਆ।
ਛੁੱਟੀ ਕਿੰਨੀ ਆ? ਹੁਣ ਆਣ ਡਿਆ ਸੀ।
ਅੱਛਾ।
ਕਹਿੰਦੇ ਸੀ ਕਿੱਦਣ ਤੱਕ ਆਉਣਾ ਵਾ।
ਠੀਕ ਆ, ਕੋਈ ਨਹੀਂ।
ਮੁਖਤਾਰ ਸਿੰਘ ਜੀ, ਭੇਜਾਂਗੇ ਇਹਨਾਂ ਨੂੰ ਇੱਕ ਦੋ ਦਿਨਾਂ ਤੱਕ।
ਠੀਕ ਹੈ।
ਕੋਈ ਗੱਲ ਨਹੀਂ ਆ।
ਆਓ ਅੱਗੇ। ਐਂਡ ਵਨ।
ਉਹਨਾਂ ਭਾਜੀ ਮੈਂ ਤਾਂ ਕਹਿਣ ਡਿਆ ਸੀ।
ਟੂ And one.
ਆਹ। Lovely.
ਹਾਂਜੀ,
ਪ੍ਰਾਹੁਣੇ ਦੀ ਕੋਈ ਸੇਵਾ ਸਾਵਾ ਕਰਨੀ ਸੀ।
ਸੇਵਾ ਕੋਈ ਨਹੀਂ, ਕਰ ਦਿੰਦੇ ਆ ਭਾਜੀ।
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 ਸੀ ਜਾਂਦਾ।
ਮੈਂ ਵੀ ਨਹੀਂ ਜਾਂਦਾ ਮੈਂ।
ਚਲੋ ਯਾਰ, ਚਲੋ ਤਾਂ ਸੀਨ ਇੱਕ ਰਹਿ ਗਿਆ ਤੇ ਕਰ ਲੈ। ਵਨ।
ਲਵਲੀ।
ਹਾਂਜੀ।
ਪ੍ਰਾਹੁਣੇ ਦੀ ਕੋਈ ਸੇਵਾ ਕਰਨੀ ਸੀ ਪੁੱਤ।
ਕੋਈ ਗੱਲ ਨਹੀਂ ਡੈਡੀ ਜੀ।
ਕੀ ਗੱਲ ਸੀ ਬੱਲੇ? ਮੈਂ ਕਹਿਣ ਡਈ ਕਿ ਭੈਣ
ਵਨ।
ਕੀ ਗੱਲ ਹੈ? ਮੈਂ ਕਹਿਣ ਡਈ ਕਿ ਭੈਣ ਜੀ ਨੇ ਫਿਰ ਗੱਡੀ ਵੱਲੋਂ।
ਐਂਡ ਵਨ।
ਗੱਡੀ ਤੁਹਾਨੂੰ ਮਿਲ ਜੇਗੀ ਭੈਣ ਜੀ।
ਵਨ।
ਗੱਡੀ ਤੁਹਾਨੂੰ ਮਿਲ ਜੇਗੀ ਭੈਣ ਜੀ, ਐਵੇਂ ਨਾ ਗੱਡੀ ਦੀ ਫਿਕਰ ਕਰੋ ਤੁਸੀਂ।
ਵੇਖ ਲਓ ਭਾਜੀ, ਮੈਂ ਤਾਂ ਯਕੀਨ ਕੀਤਾ ਹੀ ਆ, ਕਿਤੇ ਇਹ ਨਾ ਹੋਵੇ ਖੋਤਾ ਹੀ ਖੂਹ ਚ ਪਾ ਦੇਣਾ, ਮੇਰਾ ਨੱਕ ਵੱਢਿਆ ਜਾਵੇ।
ਉਹ ਨਹੀਂ ਨਹੀਂ, ਖੋਤਾ ਨਹੀਂ ਖੂਹ ਚ ਪੈਂਦਾ।
ਟੂ ਵਨ।
ਉਹ ਨਹੀਂ ਨਹੀਂ ਭੈਣ ਜੀ, ਫਿਕਰ ਨਾ ਕਰੋ।
ਟੂ ਵਨ।
ਨਾ ਪੁੱਤ, ਸੋਚਣਾ ਮੈਂ ਕੀ ਹੈ? ਮੈਂ ਇਹੋ ਹੀ ਸੋਚਣ ਡਈ ਪਿੰਦਰ ਵਾਸਤੇ ਵਿਚਾਰੀ ਵੱਲ।
ਟੂ ਵਨ।
ਨਾ ਪੁੱਤ, ਮੈਂ ਸੋਚਣਾ ਕੀ ਹੈ ਵੀ ਪਿੰਦਰ ਦੀ ਰਹਿ ਗਈ ਸਿ- ਸਿਰ ਤੇ ਚਿੱਤ ਪੁੱਛ।
ਟੂ ਵਨ।
ਕੋਈ ਗੱਲ ਨਹੀਂ ਮੰਮੀ ਜੀ, ਕੁੜੀ ਇੰਨੀ ਸਿਆਣੀ ਹੈ ਨਾ ਵੀ ਕਿਸੇ ਵੱਲੋਂ ਵੀ ਕੋਈ ਗਲਤੀ ਦੀ ਏ ਜੀ। ਪੈਲ ਸੰਜੂ ਹੈ।
ਵਨ।
ਅੱਛਾ, ਹੋਰ ਜੀ ਲੱਗਾ?
ਟੂ ਐਂਡ ਵਨ।
ਪੁੱਤ ਜੀ ਲੱਗਾ?
ਵਨ।
ਹੋਊਗੀ।
ਪੁੱਤ, ਤੈਨੂੰ ਪਤਾ ਹੀ ਹੈ ਲੱਗਣ ਡਿਆ ਤੇਰੇ ਬਗੈਰ। ਠੀਕ ਆ।
ਤੇ ਤੁਸੀਂ ਬੈਠੋ।
ਠੀਕ।
ਮੈਂ ਤਾਂ ਕਹਿੰਦੀ ਸਗੋਂ ਆਜੋ ਅੰਦਰ ਹੀ।
ਚਲੋ ਫਿਰ ਚੱਲਦੇ।
ਹੈਂ, ਆਜੋ।
ਐਂਡ ਵਨ।
ਰੁਪਿੰਦਰ।
ਹਾਂਜੀ।
ਅੱਜ ਨਾ ਕਿੱਦਾਂ ਹੈਗਾ ਚੁੰਨੀ ਤੇ ਮੈਂ ਸਹੀ ਦੇਣ ਡਿਆ ਦੱਸ।
ਤੂੰ ਇੰਨੀ ਸਹੀ ਦੇ ਰਿਹਾ ਵੀ ਦੇਖੋ ਪੱਲਾ ਨਹੀਂ ਸਿੱਧਾ ਹੋਣ ਡਿਆ। ਉਹ ਵੇਖ ਵੇਖੀ ਵੇਖੀ ਪੱਲਾ ਟੇਢਾ, ਪੱਲਾ ਟੇਢਾ ਸਿਰ ਦੇ ਉੱਤੇ।
ਇੱਥੇ ਜਰਾ।
ਇਹ ਏਦਾਂ ਕਰਿਓ ਨਾ, ਚੱਲ ਹੁਣ ਦੋ।
ਆ ਗੋਡੇ ਤੋਂ ਫੜੀ ਹਜੇ ਤਾਂ।
ਇਹ ਇੱਥੇ ਜੀ।
ਹਾਂ, ਐਂਡ ਵਨ।
ਚਲੋ ਫਿਰ।
ਵਨ।
ਚਲੋ ਫਿਰ।
ਰੁਪਿੰਦਰ, ਅੱਜ ਨਾ ਤੇਰਾ ਪਹਿਲਾ ਦਿਨ ਵਾ ਵੀ।
ਟੂ ਵਨ।
ਉਹ ਕੋਈ ਗੱਲ ਨਹੀਂ।
Two one.
Mummy ਜੀ, ਜੀ ਕਿੱਥੇ ਲੱਗਦਾ ਆ? ਭਾਵੇਂ ਇੱਥੇ ਨਾ ਸੁੱਖ ਸੁੱਖ।
ਕਰ ਲਾ ਕਰ ਲਾ ਕਰ ਲਾ, ਹੱਥ ਉਠਾ ਜਾਣੇ।
ਅੱਗੇ ਤੇਰੇ ਡਿੱਗ ਜਾਣੇ।
ਚਲੋ ਚਲੋ ਚਲੋ।
Two one.
ਜਿਹਦੀ ਖਿਆਲ ਨਹੀਂ ਆਇਆ ਮੈਨੂੰ ਤੇ ਗਲਤ ਗੱਲ।
Two one.
ਕਿਉਂ ਹਾਰਨਾ ਨਹੀਂ ਹੋ?
ਕੋਈ ਗੱਲ ਨਹੀਂ ਭਾਜੀ, ਪਰਵਾਹ ਨਾ ਕਰੋ ਤੁਸੀਂ।
ਠੀਕ ਹੈ, ਠੀਕ।
ਰੋਣਾ ਤੂੰ ਵੀ ਆਦਾ ਲਾਗੇ।
ਕੋਈ ਗੱਲ ਨਹੀਂ ਭਾਜੀ, ਬੈਠੇ ਆ।
ਵਨ।
ਚਲੋ ਇੱਕ ਇੱਕ ਵਾਰੀ ਨਾ ਦੋਵੇਂ ਜਣੇ ਜਿੱਤ ਗਏ ਆ, ਪੰਜ ਵਾਰੀ ਹੁੰਦਾ ਸਗਨ ਕਰਨਾ।
ਚਲੋ ਕੋਈ ਗੱਲ ਨਹੀਂ, ਗਾੜੀ ਹੁਣ ਵੇਖ ਲੈਨੇ ਆ।
ਵਨ।
ਲੈ ਮੇਰਾ ਪੁੱਤ ਦੋ ਵਾਰਾਂ ਜਿੱਤ ਗਿਆ।
ਵਨ ਵਨ ਟੂ ਵਨ।
ਵੀ ਕੀ ਉਹਨਾਂ ਵਿਚਾਰਿਆਂ ਦਾ ਖਰਚਾ ਕਰਾਉਣਾ ਵਾ? ਨਹੀਂ, ਉਹ ਤਾਂ ਸਾਨੂੰ ਕਹਿੰਦੇ ਸੀ ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਹੋਰ ਫਿਰ ਲਵਲੀ?
ਵਧੀਆ ਵਧੀਆ।
ਛੁੱਟੀ ਕਿੰਨੀ ਆ? ਹੁਣ ਆਣ ਡਿਆ ਸੀ।
ਅੱਛਾ।
ਕਹਿਣ ਡਿਆ ਸੀ ਕਿੱਦਣ ਤੱਕ ਆਉਣਾ ਵਾ।
ਠੀਕ ਆ, ਕੋਈ ਨਹੀਂ।
ਮੁਖਤਾਰ ਸਿੰਘ ਜੀ, ਭੇਜਾਂਗੇ ਇਹਨਾਂ ਨੂੰ ਇੱਕ ਦੋ ਦਿਨਾਂ ਤੱਕ।
ਠੀਕ ਹੈ।
ਕੋਈ ਗੱਲ ਨਹੀਂ ਆ।
ਆਓ ਅੱਗੇ ਐਂਡ ਵਨ।
ਉਹਨਾਂ ਭਾਜੀ ਮੈਂ ਤਾਂ ਕਹਿਣ ਡਿਆ ਸੀ।
ਦੋ And one.
ਆਹ। Lovely.
ਹਾਂਜੀ,
ਪ੍ਰਾਹੁਣੇ ਦੀ ਕੋਈ ਸੇਵਾ ਸਾਵਾ ਕਰਨੀ ਸੀ।
ਸੇਵਾ ਕੋਈ ਨਹੀਂ, ਕਰ ਦਿੰਦੇ ਆ ਭਾਜੀ।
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 ਸੀ
ਜਾਂਦਾ ਮੈਂ ਵੀ ਨਹੀਂ
ਜਾਂਦਾ ਮੈਂ।
ਚਲੋ ਯਾਰ, ਚਲੋ ਤਾਂ ਸੀਨ ਇੱਕ ਰਹਿ ਗਿਆ ਤੇ ਕਰ ਲੈ। ਵਨ।
ਲਵਲੀ।
ਹਾਂਜੀ।
ਪ੍ਰਾਹੁਣੇ ਦੀ ਕੋਈ ਸੇਵਾ ਕਰਨੀ ਸੀ ਪੁੱਤ।
ਕੋਈ ਗੱਲ ਨਹੀਂ ਡੈਡੀ ਜੀ।
ਕੀ ਗੱਲ ਸੀ ਬੁੱਢੇ? ਮੈਂ ਕਹਿਣ ਡਈ ਕਿ ਭੈਣ
ਵਨ।
ਕੀ ਗੱਲ ਹੈ?
ਮੈਂ ਕਹਿਣ ਡਈ ਕਿ ਭੈਣ ਜੀ ਨੇ ਫਿਰ ਗੱਡੀ ਵੱਲੋਂ।
ਸਹੀ ਹੈ ਫਿਰ।
ਐਂਡ ਵਨ।
ਗੱਡੀ ਤੁਹਾਨੂੰ ਮਿਲ ਜੇਗੀ ਭੈਣ ਜੀ।
ਵਨ।
ਗੱਡੀ ਤੁਹਾਨੂੰ ਮਿਲ ਜੇਗੀ ਭੈਣ ਜੀ, ਐਵੇਂ ਨਾ ਗੱਡੀ ਦੀ ਫਿਕਰ ਕਰੋ ਤੁਸੀਂ।
ਵੇਖ ਲਓ ਭਾਜੀ, ਮੈਂ ਤਾਂ ਯਕੀਨ ਕੀਤਾ ਹੀ ਆ, ਕਿਤੇ ਇਹ ਨਾ ਹੋਵੇ ਖੋਤਾ ਹੀ ਖੂਹ ਚ ਪਾ ਦੇਣਾ, ਮੇਰਾ ਨੱਕ ਵੱਢਿਆ ਜਾਵੇ।
ਉਹ ਨਹੀਂ ਨਹੀਂ, ਖੋਤਾ ਨਹੀਂ ਖੂਹ ਚ ਪੈਂਦਾ।
ਦੋ ਵਨ।
ਉਹ ਨਹੀਂ ਨਹੀਂ ਭੈਣ ਜੀ, ਫਿਕਰ ਨਾ ਕਰੋ।
ਦੋ ਵਨ।
ਨਾ ਪੁੱਤ, ਸੋਚਣਾ ਮੈਂ ਕੀ ਆ? ਮੈਂ ਇਹੋ ਹੀ ਸੋਚਣ ਡਈ ਪਿੰਦਰ ਵਾਸਤੇ ਵਿਚਾਰੀ ਵੱਲ।
ਦੋ ਵਨ।
ਨਾ ਪੁੱਤ, ਮੈਂ ਸੋਚਣਾ ਕੀ ਹੈ, ਵੀ ਪਿੰਦਰ ਦੀ ਰਹਿ ਗਈ ਸਿ- ਸਿਰ ਤੇ, ਚਿੱਤ ਪੁੱਛ।
ਪਿੰਦਰ ਜਾਈ ਦੇ ਤੁਸੀਂ।